ਬੜਾ ਝੂਠਾ ਪਰਚਾ ਦਰਜ ਹੋਇਆ ਸੀ, ਬਿਲਕੁਲ ਨਿਰੋਲ ਝੂਠਾ ਪਰਚਾ ਸੀ। ਇੱਕ ਬੰਦੇ ਦਾ ਜਿਹੜਾ ਨਸ਼ਾ ਵੇਚਦਾ ਸੀ, ਮਾੜਾ ਜਿਹਾ ਦੱਸ ਦਿੰਦੀ ਆ, ਕਿਸੇ ਪਿੰਡ 'ਚ ਉਹਨੂੰ ਕੱਢਿਆ ਹੋਇਆ ਸੀ। ਉਹਨੇ ਮਾਨਸਾ ਆ ਕੇ ਘਰ ਪਾ ਲਿਆ, ਚਿੱਟਾ ਵੇਚਦਾ ਸੀ। ਉਹ ਹੈ ਮਜ਼ਦੂਰਾਂ 'ਚੋਂ ਸੀ, ਗਰੀਬ ਬੰਦਾ ਸੀ। ਨਸ਼ੇ ਮਤਲਬ ਨਸ਼ਾ ਕੋਈ ਗਰੀਬ ਵੇਚੇ, ਕੋਈ ਅਮੀਰ ਵੇਚੇ, ਕਿਸੇ ਦੀ ਜ਼ਿੰਦਗੀ ਬਰਬਾਦ ਕਰਦਾ, ਉਹ ਮਾੜਾ ਹੀ ਮਾੜਾ, ਤੇ ਉਹਦੇ ਖਿਲਾਫ ਬੋਲ ਬੋਲਾਂਗੇ। ਇਹਨਾਂ ਨੇ ਉਹਦੇ ਖਿਲਾਫ ਉਹਨੂੰ ਧਮਕਾਇਆ ਵੀ, ਕਿਹਾ ਵੀ ਤੂੰ ਬੰਦ ਕਰ ਦੇ, ਨਹੀਂ ਤਾਂ ਫਿਰ ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ। ਤੇ ਪੁਲਿਸ ਨਾਲ ਬਈ ਉਹਨਾਂ ਦਾ ਰੋਜ਼ਾਨਾ ਦਾ ਹਿਸਾਬ ਕਿਤਾਬ ਹੁੰਦਾ। ਪੁਲਿਸ ਦੇ ਕਮਾਊ ਪੁੱਤ ਨੇ, ਖਾਸ ਬੰਦੇ ਸੀ ਸਾਡੇ ਉੱਥੇ, ਇੱਥੇ ਡੀਐਸਪੀ ਸੀ ਇੱਕ, ਉਹਦਾ ਖਾਸ ਬੰਦਾ ਸੀ, ਉਹਦਾ ਹੋ ਗਿਆ ਐਕਸੀਡੈਂਟ। ਮੂਲੇ ਵਾਲਾ, ਮੂਲੇ ਵਾਲਾ ਹੀ ਹੋਇਆ ਸੀ ਨਾ? ਹਾਂ, ਮੂਲੇ ਵਾਲਾ ਪਿੰਡ 'ਚ ਜਾਂਦਿਆਂ ਚਿੱਟਾ ਲੈ ਕੇ ਜਾਂਦਾ ਸੀ, ਟੱਲੀ ਸੀ ਉਹ, ਉਹਦਾ ਐਕਸੀਡੈਂਟ ਹੋ ਗਿਆ, ਕਿਸੇ ਦੁਕਾਨ ਦੀ ਕੰਧ ਦੇ ਵਿੱਚ ਜਾ ਕੇ ਵੱਜਾ। ਉੱਥੇ ਸੀਸੀਟੀਵੀ ਵੀ ਲੱਗੇ ਸੀ, ਲੋਕਾਂ ਨੇ ਉਹਨੂੰ ਚੁੱਕਿਆ, ਉਹਦਾ ਮੋਟਰਸਾਈਕਲ ਕਾਫੀ ਨੁਕਸਾਨਿਆ ਗਿਆ ਸੀ। ਉਹ ਕਿਸੇ ਘਰ ਵਿੱਚ ਉਹਨਾਂ ਲਾਤਾ, ਉਹਨੂੰ ਹਸਪਤਾਲ ਪਹੁੰਚਾਤਾ। ਡੀਐਸਪੀ ਸਾਹਿਬ ਕੋਲ ਗੱਲ ਚਲੀ ਗਈ। ਉਹਨੇ ਕਿਹਾ ਆਹ ਤਾਂ ਬੜਾ ਮੁਰਗੀ ਪੈਰ ਥੱਲੇ ਆਇਆ, ਮਤਲਬ ਸ਼ਿਕਾਰ, ਝੋਟੇ ਨੂੰ ਫਸਾ ਦਿਓ ਉੱਤੋਂ ਤੱਕ, ਸਾਰੇ ਵੱਡੇ ਅਫਸਰਾਂ ਤੱਕ ਵੀ ਝੋਟੇ ਤੇ ਕੇਸ ਦਰਜ ਕਰ ਦਿਓ ਵੀ ਇਹਦੀ ਕੁੱਟਮਾਰ ਕੀਤੀ ਗਈ ਆ। ਕਰਤਾ ਪਰਚਾ ਦਰਜ। ਅਗਲੇ ਦਿਨ ਤੜਕੇ ਤੜਕੇ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਤੇ ਪਰਚਾ ਦਰਜ ਹੋ ਗਿਆ। ਇਹਨੂੰ ਪੁੱਛਿਆ, ਕਹਿੰਦਾ ਵੀ ਮੇਰਾ ਤਾਂ ਕੋਈ ਲੱਲਾ ਕੱਖਾ ਹੀ ਨਹੀਂ ਉਹਦੇ ਨਾਲ, ਉਹ ਮੈਨੂੰ ਪਤਾ ਹੀ ਨਹੀਂ ਮਸਲੇ ਦਾ। ਮਸਲਾ ਚੁੱਕ ਲਿਆ, ਕਚਹਿਰੀ ਦੇ ਵਿੱਚ ਧਰਨਾ ਲਾ ਲਿਆ। ਇਹਨੂੰ ਉਹਨਾਂ ਨੇ ਤੜਕੇ ਤੜਕੇ ਅਰੈਸਟ ਕਰ ਲਿਆ ਸੀ ਮਾਨਸਾ ਦੀ ਪੁਲਿਸ ਨੇ। ਤਾਂ ਜਦੋਂ ਮਾਮਲਾ ਖੁੱਲਿਆ, ਉਹ ਪਿੰਡ ਵਾਲੇ ਆ ਗਏ ਵੀ ਇਹ ਬੰਦਾ ਤਾਂ ਉੱਥੇ ਨਸ਼ੇ ਦਾ ਟੱਲੀ ਹੋਇਆ ਡਿੱਗਿਆ, ਨਹੀਂ ਤਾਂ ਅਸੀਂ ਚੁੱਕਿਆ। ਪੁਲਿਸ ਨੇ ਕੀ ਕੀਤਾ, ਉਹਨਾਂ ਕਿਹਾ ਵੀ ਮੋਟਰਸਾਈਕਲ ਇਹਦਾ ਉੱਥੇ ਘਰ 'ਚ ਪਿਆ ਹੈ। ਉਹ ਘਰ ਵਾਲੇ ਨਾ ਕਿਤੇ ਆਪ ਵਾਂਢੇ ਚਲੇ ਗਏ, ਉਹਨਾਂ ਨੇ ਉਹਨਾਂ ਦਾ ਜਿੰਦਾ ਤੋੜ ਕੇ ਤੇ ਉੱਥੋਂ ਮੋਟਰਸਾਈਕਲ ਪੁਲਿਸ ਫਟਾਫਟ ਹਰਫਲੀ ਕੀ ਕੁਝ ਕਰਦੀ ਹੈ, ਚੁੱਕ ਕੇ ਲੈ ਗਏ। ਪਰ ਗੱਲ ਗੁੱਝੀ ਤਾਂ ਰਹਿੰਦੀ ਨਹੀਂ, ਮੁੜ ਕੇ ਸਾਰਾ ਕੁਝ ਸਾਹਮਣੇ ਆ ਗਿਆ ਵੀ ਇਹ ਤਾਂ ਬਿਲਕੁਲ ਨਜਾਇਜ਼ ਪਰਚਾ। ਮਤਲਬ ਥੁੱਕ ਕੇ ਚੱਟਣ ਵਾਲੀ ਗੱਲ ਕਰਨੀ ਪੈਂਦੀ ਹੈ ਕਈ ਵਾਰੀ ਇਹਨਾਂ ਨਾਲ। ਤਾਂ ਇਹ ਹੋਇਆ ਸੀ ਉਹਦੇ ਤੇ। ਚਲੋ ਨਸ਼ਿਆਂ ਦੇ ਖਿਲਾਫ ਅਸੀਂ ਅੱਠ ਦਸ ਮਹੀਨੇ ਲੜੇ, ਬਹੁਤ ਸਾਰੀ ਅਫਸਰਾਂ ਦੇ ਨਾਂ ਵੀ ਦੱਸੇ ਗਏ, ਬਹੁਤ ਸਾਰੇ ਮੈਡੀਕਲ ਸਟੋਰਾਂ ਦੇ ਨਾਂ ਦੱਸੇ ਗਏ, ਤਾਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਤਾਂ ਮੈਂ ਹੁਣ ਇਹਨਾਂ ਨੂੰ ਸੱਦਾ ਦਿੰਦੀ ਆ, ਅੱਜ ਵੀ ਉਹਦੇ ਤੇ ਲੜਾਈ ਲੜ ਰਹੇ ਨੇ, ਨੌਜਵਾਨਾਂ ਦੀ ਇੱਕ ਵੱਡੀ ਟੀਮ ਆ ਵਧੀਆ। ਅਗਲੇ ਤੋਂ ਬਾਅਦ ਛੱਜੂ ਸਿੰਘ ਸਾਬਕਾ ਸਰਪੰਚ ਨੇ ਦਿਆਲਪੁਰ ਦੇ, ਉਹ ਤਿਆਰ ਰਹਿਣ, ਪੰਜਾਬ ਕਿਸਾਨ ਯੂਨੀਅਨ ਦੇ ਆਗੂ।
ਪਹਿਲਾਂ ਤਾਂ ਜਿੰਨੇ ਮੇਰੇ ਵੀਰ ਭਰਾ ਫੌਜੀ ਸਾਹਿਬ ਦੀ ਸਪੋਰਟ ਲਈ ਯੂਨੀਅਨਾਂ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨਾਂ, ਉਗਰਾਹਾਂ ਯੂਨੀਅਨਾਂ, ਜੇ ਦੋਨੇ ਕ੍ਰਾਂਤੀ ਸਾਬਕਾ ਯੂਨੀਅਨਾਂ, ਆਬਾਈ ਦੀ ਯੂਨੀਅਨ, ਫੈਡਰੇਸ਼ਨ ਆਫ ਵਲੰਟੀਅਰਸ, ਜਿੰਨੇ ਵੀ ਉਰੇ ਪਹੁੰਚੇ ਨੇ, ਪੱਤਰਕਾਰ ਵੀਰ ਪਹੁੰਚੇ ਨੇ ਜਾਂ ਵੱਖ-ਵੱਖ ਸੋਸ਼ਲ ਸਾਈਟਾਂ ਤੇ ਫੌਜੀ ਦੇ ਪਰਿਵਾਰ ਦੀ ਸਪੋਰਟ ਕਰੀ ਹੈ, ਇੱਥੇ ਪਹੁੰਚ ਗਏ ਹੱਕ ਸੱਚ ਦਾ ਨਾਅਰਾ ਬੁਲੰਦ ਕਰਨ ਲਈ ਜਾਗਦੀ ਜ਼ਮੀਰ ਵਾਲੇ ਲੋਕ, ਕਿਉਂਕਿ ਬੁਢਲਾਡੇ 'ਚ ਬੜੇ ਲੋਕ ਵੱਸਦੇ ਨੇ ਯਾਰ, ਲੋਕਲਟੀ ਕਿੰਨੀ ਕੁ ਉਰੇ। ਹਾਲਾਂਕਿ ਅੱਜ ਸਵੇਰੇ ਦਸ ਵਜੇ ਦਾ ਟਾਈਮ ਦਿੱਤਾ ਆਪਾਂ ਵੀ ਅੱਜ ਦਸ ਵਜੇ ਦਾ ਟਾਈਮ ਸੀ, ਲੋਕਾਂ ਨੂੰ ਇੱਥੇ ਉੱਠ ਕੇ ਇਹਨਾਂ ਫੌਜੀਆਂ ਖਾਤਰ ਆਉਣਾ ਚਾਹੀਦਾ ਸੀ, ਪਰ ਬੇਸ਼ਰਮ ਲੋਕ ਨੇ। ਹਾਲਾਂਕਿ ਮੁਕਤਸਰ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਲੋਕ ਚੱਲੇ ਹੋਏ ਨੇ, ਫੋਨ ਕਰ ਰਹੇ ਨੇ, ਪਟਿਆਲੇ ਤੋਂ ਵੀ ਪਹੁੰਚ ਗਿਆ, ਕ੍ਰਾਂਤੀਕਾਰੀ ਯੂਨੀਅਨ ਵਾਲੇ ਵਿਚਾਰੇ ਕਿੱਥੋਂ ਆ ਗਏ। ਤੇ ਆਪਾਂ ਨੂੰ ਸਵੇਰੇ ਇੱਕ ਇੰਟੈਲੀਜੈਂਸੀ ਦਾ ਵੀਰ ਆ ਕੇ ਕਹਿੰਦਾ ਵੀ ਤੁਹਾਨੂੰ ਐਸਡੀਐਮ ਬੁਲਾ ਰਹੇ ਨੇ, ਤਾਂ ਆਪਾਂ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਤੁਸੀਂ ਦਫ਼ਤਰ ਚਲੋ, ਦਫ਼ਤਰ ਚਲੋ। ਕਿਉਂ ਚੱਲੀਏ ਭਾਈ ਦਫ਼ਤਰ, ਕਿਉਂ ਜਾਈਏ ਦਫ਼ਤਰ?
ਕਾਹਦੇ ਲਈ ਆਈਏ? ਡੇਢ ਸਾਲ ਹੋ ਗਏ ਇਹਨਾਂ ਨੂੰ ਧੱਕਾ ਖਾਂਦਿਆਂ ਨੂੰ, ਫੌਜੀਆਂ ਨੂੰ। ਸਾਰੇ ਇਹ ਪ੍ਰੂਫ ਲਈ ਫਿਰਦੇ ਨੇ, ਫੋਨ ਇਹਨਾਂ ਨੇ ਇਹਨਾਂ ਦੇ ਬਲੌਕ ਕਰੇ ਹੋਏ ਨੇ। ਆਹ ਸਾਹਮਣੇ ਐਸਡੀਐਮ ਦਫ਼ਤਰ ਆ, ਇੱਥੇ ਇਹਨਾਂ ਦਾ ਘਰ ਹੈ। ਬੱਚੇ ਇਹਨਾਂ ਦੇ ਗ੍ਰਸਤ ਹੋ ਗਏ। ਇਹ ਬਾਈ ਸੁਣਦੇ ਨਹੀਂ, ਸੋ ਇਹਨਾਂ ਦੀਆਂ ਗੱਲਾਂ ਚ ਆਓ। ਦੋ ਕੁ ਜਦੋਂ ਉਂਗਲ ਲਾ ਕੇ ਇੱਧਰ ਲੈ ਜਾਂਦੇ ਨੇ, ਉਹਨੂੰ ਕਹਿ ਦਿੰਦੇ ਨੇ ਵੀ ਮੈਂ ਫਲਾਨਾ ਬਾਈ, ਮੈਨੂੰ ਵੀ ਬੁਲਾ ਲਿਆ। ਮਾਂ ਯਾਰ ਕਿਤੇ ਵੀ ਇਹਨਾਂ ਯੂਨੀਅਨ ਦੇ ਨਾਲ ਕਈ ਵਾਰ ਪਤਾ ਨਹੀਂ ਹੁੰਦਾ, ਜਦੋਂ ਪੁੱਛਿਆ ਵੀ ਅਸੀਂ ਇੰਟੈਲੀਜੈਂਸੀ ਵਾਲੇ। ਸੋ ਬਾਈ ਅਗਲੇ ਨੂੰ ਹੱਥ ਜੋੜ ਕੇ ਬੇਨਤੀ ਕਰੋ, ਕੋਈ ਗੱਲ ਨਹੀਂ ਬਾਈ, ਸਾਡੀਆਂ ਸਾਰੀਆਂ ਯੂਨੀਅਨ ਨੂੰ ਆ ਜਾਂਦੇ, ਜਿਹੜੇ ਜੁਝਾਰੂ ਲੋਕ ਚੱਲੇ ਹੋਏ ਉਹਨਾਂ ਨੂੰ ਆ ਜਾਂਦੇ। ਹਜੇ ਤਾਂ ਅਸੀਂ ਬੈਠੇ ਹਾਂ, ਜਿਹੜੇ ਲੋਕ ਵਿਚਾਰੇ ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਉਰੇ ਆਉਣਗੇ, ਸ਼ਾਮ ਨੂੰ ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਇਸ ਤਾਂ ਸਵੇਰੀ ਦਫ਼ਤਰ 'ਚ ਵੜ ਕੇ ਜਾ ਕੇ ਭਾਈ, ਫਿਰ ਕੱਲ ਨੂੰ ਸਾਡੇ ਕਹੇ ਕੌਣ ਆਊਗਾ। ਸੋ ਇਹ ਵੀਰ ਆਪਣੇ ਕੋਲੇ ਚੌਥੇ ਆਇਆ ਸੀ ਘਰੇ, ਕਹਿੰਦਾ ਮੇਰੀ ਮਦਦ ਕਰੋ, ਮੇਰੇ ਨਾਲ ਆਹ ਜ਼ੁਲਮ ਹੁੰਦਾ। ਆਪਾਂ ਇਹਦੀ ਵੀਡੀਓ ਵਾਇਰਲ ਕਰੀ, ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਹੋਰ ਇਹ ਨਾਲ ਦੀ ਨਾਲ ਆ ਗਏ, ਇਹਨਾਂ ਨੇ ਇਹਦੀ ਖਬਰ ਚਲਾਈ। ਫਿਰ ਕਈ ਹੋਰ ਪੱਤਰਕਾਰ ਵੀਰ ਜਾਂ ਦੀਆਂ ਜ਼ਮੀਨ ਵਾਲੇ ਦੂਰੋਂ ਅੰਦਰੋਂ ਆ ਗਏ। ਗੱਲ ਕਰ ਬੁਢਲਾਡੇ ਦਾ ਲੋਕਲ ਮੀਡੀਆ ਨੇ ਇਹਦਾ ਸਾਥ ਨਹੀਂ ਦਿੱਤਾ, ਇਹ ਉਹ ਆਪ ਦੱਸੂਗਾ ਕਿਉਂ ਨਹੀਂ ਦਿੱਤਾ, ਕੀ ਕਾਰਨ ਹੈ। ਕਈਆਂ ਨੇ ਤਾਂ ਇਹਨਾਂ ਨੂੰ ਚਾਹ ਤੱਕ ਪਾਣੀ ਤੱਕ ਕਿਹਾ ਵੀ ਸਾਨੂੰ ਪਿਆ ਦਿਓ। ਇਹ ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਤੁਹਾਨੂੰ ਪਤਾ ਤੁਸੀਂ ਮੇਰਾ ਸਾਰਿਆਂ ਨੇ ਲਗਭਗ ਜਿੰਨੇ ਬੈਠੇ ਹੋਰੇ ਨਸ਼ੇ ਵਾਲੇ ਮੁੱਦੇ ਦੇ ਸਾਥ ਦਿੱਤਾ, ਸਾਬਕਾ ਸੈਨਿਕਾਂ ਨੇ ਵੀ ਦਿੱਤਾ, ਦੂਜਿਆਂ ਨੇ ਦਿੱਤਾ, ਆਹ ਪੱਤਰਕਾਰਾਂ ਨੇ ਦਿੱਤਾ। ਢਾਈ ਢਾਈ ਲੱਖ ਇਨਕਮ ਵਾਲੇ ਪੇਜ ਇਹ ਪੱਤਰਕਾਰਾਂ ਨੇ ਆਪਦੇ ਬੰਦ ਕਰਾਏ ਨੇ ਸਿਰਫ ਨਸ਼ੇ ਖਾਤਰ। ਉਹ ਇਹਨਾਂ ਨੇ ਆਪਣੇ ਤੇ ਜੋ ਜ਼ੁਲਮ ਕਰਿਆ, ਸੱਲ ਝੱਲਿਆ, ਝੂਠਾ ਪਰਚਾ ਬੇਦੋਸ਼ਾ, ਜਿਵੇਂ ਦੱਸਤਾ ਮੂਲੇ ਵਾਲੇ ਬੰਦੇ ਬੈਠੇ ਨੇ, ਇਹ ਖੜ ਗਏ। ਤੈਨੂੰ ਸੱਟ ਦਾ ਪਰਚਾ ਪਾ ਕੇ ਮੈਂ ਰੋਇਆ, ਉਹ ਮਹਾ ਰੱਬ ਨੂੰ ਜਾਣਦੇ ਨਹੀਂ। ਇਹਨਾਂ ਦੇ ਕਿਹੜੇ ਰੱਬ ਹੁੰਦੇ ਨੇ ਯਾਰ, ਇਹਨਾਂ ਦਾ ਪੈਸਾ ਚਾਹੀਦਾ। ਹੁਣ ਇਹ ਘਰ ਢਾਈ ਜਾਂਦੇ ਨੇ ਨਸ਼ਿਆਂ ਦੇ ਨਾਂ ਤੇ। ਸਾਡੇ ਤਾਂ ਪਰਚੇ ਪਾਏ ਨੇ, ਸੱਤ ਪਰਚੇ ਪਾਤੇ ਮੇਰੇ ਤੋਂ ਬਾਅਦ। ਜਿਹੜੇ ਪਰਚਿਆਂ 'ਚ ਮੈਂ ਅੰਦਰ ਸੀ ਨਾ, ਓ ਐਸ ਡੀ ਕਹਿ ਕੇ ਗਿਆ ਸੀ, ਜਿਵੇਂ ਆਪਾਂ ਕਹਿੰਦੇ ਦਫ਼ਤਰ 'ਚ ਵਗ ਜਾਂਦੇ ਆ, ਵੀ ਮੈਂ ਖਾਰਜ ਕਰੂੰ। ਮੈਂ ਅੱਜ ਵੀ ਤਰੀਕਾਂ ਜਾਨਾ ਭੁਗਤਣਾ ਉਹਦੀਆਂ। ਮੈਂ ਕਿਸੇ ਨੂੰ ਮਿਹਣਾ ਦਿੰਦਾ, ਲੋਕਾਂ ਖਾਤਰ ਲੈਂਦੇ, ਅੱਜ ਵੀ ਲੜ ਰਿਹਾ। ਸਵੇਰ ਦੀ ਘਟਨਾ ਸੁਣ ਲਓ, ਮੈਂ ਇੱਥੇ ਆਉਣ ਵਾਸਤੇ ਕਿਸ ਦਾ ਉਡੀਕ ਕਰ ਰਿਹਾ ਸੀ। ਬਜ਼ੁਰਗ ਆਇਆ ਇੱਕ ਦਾੜੀ ਵਾਲਾ, ਕਹਿੰਦਾ ਗੋਲੀਆਂ ਲੈਣੀਆਂ ਮੁੱਲ। ਮੈਨੂੰ ਕਹਿੰਦਾ ਘਰੇ। ਮੈਂ ਕਿਹਾ ਬਾਬਾ ਕਾਹਦੀਆਂ ਗੋਲੀਆਂ? ਕਹਿੰਦਾ ਜੀਭ ਵਾਲੀਆਂ। ਮੈਂ ਤੂੰ ਮੈਨੂੰ ਜਾਣਦਾ ਨਹੀਂ ਯਾਰ। ਕਹਿੰਦਾ ਲੈ ਤੂੰ ਤੂੰ ਗੋਲੀਆਂ ਦੱਸ ਲੈਣੀਆਂ। ਕਹਿੰਦਾ ਪੰਜਾਹ ਰੁਪਏ ਦੀ, ਮੈਂ ਤਾਂ ਸੱਤਰ ਦੀ ਲੈਣਾ। ਕਹਿੰਦਾ ਪੰਜਾਹ ਦੀ ਦੇਊਂਗਾ। ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਸਰਕਾਰੀ ਹਸਪਤਾਲ ਚੋਂ। ਹੁਣ ਉਹਦੀ ਵੀਡੀਓ ਪਾਵਾਂਗੇ, ਉਹ ਜਿਹੇ ਗਰੀਬ ਤੇ ਪਰਚਾ ਪਾ ਦਿੰਦੇ ਨੇ। ਘਰ ਕਿਹਦੇ ਢਾਏ ਨੇ ਤੁਹਾਡੇ ਏਰੀਏ 'ਚ? ਕਿਸੇ 'ਚ ਕਿਸੇ ਬਲੈਕੀ ਦਾ ਘਰ ਢਾਇਆ ਬਾਈ? ਵੱਡਾ ਬਲੈਕੀ ਦਾ ਦੱਸੋ ਢਾਇਆ? ਬੋਲੋ ਬਾਈ, ਢਾਇਆ ਕਿਸੇ ਬਲੈਕੀ ਦਾ ਘਰ? ਭੀਖੀ ਵਾਲਾ ਇਹਨੇ ਘਰ ਢਾਇਆ, ਪਤਾ ਕਿਹਦਾ ਢਾਇਆ? ਸਰਕਾਰੀ ਛਾਮਲੇਟ ਚ ਥਾਂ ਸੀ ਨਗਰ ਨਿਗਮ ਦਾ। ਸਾਡੇ ਮਾਨਸਾ ਹਜੇ ਅੱਜ ਹੁਣ ਵੀ ਚਿੱਟਾ ਵਿਕੀ ਜਾਂਦਾ। ਫੜਨ, ਮੈਂ ਸਰੇਆਮ ਨਾਲ ਲੈਣਾ, ਕਰਨ ਕਾਰਵਾਈ, ਜਮਾਂ ਨਹੀਂ ਕਰਦੇ। ਹਫ਼ਤੇ ਚੱਲਦੇ ਨੇ ਇਹਨਾਂ ਦੇ ਸਿੱਧਮ ਸਿੱਧੇ ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ। ਵੱਡੇ ਬਲੈਕ ਕਿਉਂ ਨਹੀਂ ਫੜਦੇ? ਖਾਣ ਪੀਣ ਨੂੰ ਫੜਦੇ ਨੇ। ਕਿਹੜਾ ਨਸ਼ਾ ਵਿਰੁੱਧ ਯੁੱਧ? ਕੋਈ ਬਸ ਦਿਖਾਵੇ ਨੇ ਤੇ ਝੂਠ ਮਾਰਦੇ ਨੇ। ਕਿਸਾਨ ਇਹ ਕੁੱਟੀ ਜਾਂਦੇ ਨੇ, ਜਵਾਨ ਇਹ ਕੁੱਟੀ ਜਾਂਦੇ ਨੇ। ਕਰਨਲ ਸ਼ਰੇਆਮ ਕੁੱਟਿਆ। ਕਿਹਨਾਂ ਨੇ ਕੁੱਟਿਆ? ਜਿਹੜਾ ਇੱਕ ਐਨਕਾਊਂਟਰ ਕਰਕੇ ਕਿਸੇ ਗਰੀਬ ਦੇ ਬੱਚੇ ਦਾ, ਉਹ ਬੱਚੇ ਦੀ ਤਸਵੀਰ ਮਾਰ ਗਈ ਨਾਲ ਦੀ ਨਾਲ। ਉਹਨਾਂ ਦੀਆਂ ਮੈਡਮਾਂ ਜਿਨ੍ਹਾਂ ਨੇ ਕਾਊਂਟਰ ਕਰਿਆ, ਉਹ ਲਾਈਵ ਹੋ ਕੇ ਬੋਲ ਰਹੀਆਂ, ਮੇਰੀਆਂ ਭੈਣਾਂ ਵੀ ਸਾਡੇ ਘਰਾਂ ਤੇ ਝੂਠਾ ਪਰਚਾ ਪਾਤਾ। ਉਹ ਭੈਣੇ, ਤੁਹਾਡਾ ਘਰਾਂ ਘੰਟਾ ਪਹਿਲਾਂ ਕਿਸੇ ਗਰੀਬ ਦੇ ਜਵਾਕ ਨੂੰ ਮਾਰ ਕੇ ਆਇਆ, ਗੋਲੀਆਂ ਮਾਰ ਕੇ, ਉਹਦੀ ਮਾਂ ਬਣੀ ਦੇਖ।
ਜਿਹੜੇ ਅਸਲੀ ਗੈਂਗਸਟਰ ਨੇ ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚ ਸਿਕਿਉਰਟੀਆਂ ਪ੍ਰੋਵਾਈਡ ਕਰਦੇ ਹੋ। ਹੁਣ ਮੈਨੂੰ ਕਹੀ ਜਾਂਦਾ ਭੈਣਾਂ ਕੁੜੀਆਂ ਵੀ ਪ੍ਰੋਵਾਈਡ ਕਰਦੇ ਹੋ। ਆਹ ਖਬਰ ਕਿੱਡੀ ਵੱਡੀ ਲੱਗੀ ਮਾਨਸਾ ਪ੍ਰਿਤਪਾਲ ਵਾਲੀ, ਭਜਾਇਆ ਜੇਲ੍ਹ ਚੋਂ, ਆਮ ਦੇ ਗੋਲੀ ਮਾਰਦੇ ਨੇ, ਲਿਆ ਕੇ ਐਨਕਾਊਂਟਰ ਬਣਾ ਦਿੰਦੇ ਨੇ। ਇੱਕੋ ਹੀ ਸਟੋਰੀ ਹੁੰਦੀ ਹੈ, ਅਸੀਂ ਜੇਲ੍ਹ ਚੋਂ ਲੈ ਕੇ ਆਏ ਸੀ, ਸਾਡੀ ਕਸਟਡੀ ਸੀ, ਜਰਕ ਦੇ ਨੇ ਪਿਸਤੌਲ ਚੱਕਿਆ, ਲੋਡ ਕਰਕੇ ਮਾਰਿਆ। ਉਹ ਵੀ ਫਿਰ ਤੁਹਾਡੀ ਤਾਂ ਸਾਰੀ ਉਮਰ ਦੀ ਕਰੀ ਕਰਾਈ ਕਮਾਂਡੋ ਟ੍ਰੇਨਿੰਗ ਫੇਲ ਹੈ। ਪਾਣੀ ਨਹੀਂ ਪੀਣ ਦਿੰਦੇ, ਹੱਥ ਕੜੀ ਲੱਗੀ ਹੋਊ ਤੁਹਾਡੇ, ਕਿਸੇ ਦੇ ਜੇਲ੍ਹਾਂ ਕੱਟੀਆਂ ਹੋਣਗੀਆਂ, ਘਰ ਆਇਆ ਨਹੀਂ ਮਿਲ ਦਿੰਦੇ। ਅਗਲਾ ਉਹੀ ਕਹਾਣੀ ਵਾਰੀ ਵਾਰੀ, ਨਾ ਕੋਈ ਹਿਊਮਨ ਰਾਈਟ ਨਾ ਕੋਈ ਬੋਲੇ, ਸਿੱਧੇ ਸਿੱਧੇ ਕੱਲ ਨੂੰ ਆਪਣੇ ਤੇ ਵੀ ਮਾਰਨਗੇ, ਹਰੇਕ ਦੇ ਮਾਰਨਗੇ। ਘਰ ਭਰ ਲਏ ਨਸ਼ਿਆਂ ਨਾਲ ਵੱਡੇ ਅਫਸਰਾਂ ਨੇ। ਹੁਣ ਇਹੀ ਗੱਲ ਇੱਥੇ ਸੇਮ ਢੁਕਦੀ ਹੈ। ਇਹਦਾ ਨਿੱਜੀ ਮਸਲਾ ਹੈ ਵਿਚਾਰੇ ਦਾ, ਬਾਰਡਰਾਂ ਤੇ ਇਹ ਲੜ ਰਹੇ ਨੇ, ਆਪਣੇ ਖਾਤਰ ਗੋਲੀਆਂ ਖਾਂਦੇ ਨੇ, ਜਿਵੇਂ ਦੱਸਦੇ ਨੇ ਬਾਰਾਮੂਲਾ। ਤੁਸੀਂ ਵੀ ਸਾਰੇ ਫੌਜੀ ਭਰਾ ਬੈਠੋ, ਬਹੁਤ ਕਠਿਨ ਜ਼ਿੰਦਗੀ ਹੈ। ਫੌਜੀ ਕਰਨਲ ਨੂੰ ਵੀ ਤੁਸੀਂ ਇਨਸਾਫ ਦਿਵਾਇਆ, ਖਬਰੇ ਉਹ ਟਰਮੀਨੇਟ ਹੋਣਗੇ, ਪੁਲਿਸ ਉਹਨਾਂ ਨੂੰ ਟਰਮੀਨੇਟ ਕਰੂਗੀ ਕਿ ਨਹੀਂ ਕਰਦੀ।
ਅੱਜ ਵੀ ਮੁਕਾਬਲਾ ਚੱਲ ਰਿਹਾ ਬਾਰਾਮੂਲਾ।
ਹਾਂ, ਬਾਰਾਮੂਲਾ ਤਾਂ ਹੁਣ ਕੋਈ ਉੱਥੇ ਡਰਰਾ ਨਹੀਂ ਚੱਲਦਾ, ਫੌਜੀ ਦਾ ਚੱਲਦਾ ਨਾ, ਗੋਗੜਾ ਦਾ ਨਹੀਂ ਚੱਲਦਾ। ਇਹਨਾਂ ਦਾ ਮੁਕਾਬਲਾ ਤਾਂ ਕਹਿਣਗੇ ਲੰਘ ਜਾ ਬਈ ਚੁੱਪ ਕਰਕੇ, ਲੈ ਦਸ ਵੀਹ ਹਜ਼ਾਰ ਦੇ ਆ, ਸਾਫ਼ ਜੀ ਗੱਲ ਆ, ਸ਼ਰੇਆਮ ਤੇ ਆਉਂ ਟਪਾਉਂਦੇ ਨੇ ਸਾਰਾ ਦਿਨ। ਅਜੇ ਸਾਡੇ ਕਈ ਵੀਰ ਪ੍ਰੈਸ਼ਰਾਈਜ਼ ਹੋ ਜਾਂਦੇ ਨੇ, ਪ੍ਰੈਸ਼ਰਾਈਜ਼ ਨਾ ਹੋ ਬਾਈ, ਧਰਨਾ ਲਾਇਆ ਚੱਲਿਆ, ਹਜੇ ਲੋਕ ਆਉਣਗੇ, ਲੰਗਰ ਚੱਲੂਗਾ, ਬੈਠੇ ਨੇ ਯੂਨੀਅਨ ਵਾਲੇ ਆਏ ਨੇ, ਤੁਸੀਂ ਵਿਚਾਰ ਵਟਾਂਦਰਾ ਕਰੋ, ਪੰਜ ਬੰਦੇ ਪਰਿਵਾਰ ਨੂੰ ਭਰੋਸੇ ਚਲੋ।
ਪਰਸੋਂ ਤਿੰਨ ਸ਼ਹੀਦ ਹੋਏ ਨੇ ਉਹਨਾਂ ਦਾ।
ਘਰ ਨਾਲ ਦੇਖੋ ਇਹਨਾਂ ਨੇ ਹੱਲ ਹੈ, ਜੇ ਕਰਨ ਵਾਲੇ ਹੁੰਦੇ ਅੱਜ ਉਹ ਕਿੱਡੇ ਦਾ ਸ਼ੈਲਰ ਬੰਦ ਕਰਿਆ ਹੁੰਦਾ।
ਉਹ ਮੈਂ ਅੰਮ੍ਰਿਤਸਰ ਗਿਆ ਹੋਇਆ ਸੀ।
ਰਿਹਾਇਸ਼ੀ ਏਰੀਏ 'ਚ ਸ਼ੈਲਰ ਨਹੀਂ ਲੱਗ ਸਕਦਾ, ਪਹਿਲੀ ਗੱਲ ਤਾਂ ਦਸ ਮੀਟਰ ਦੀ ਦੂਰੀ ਤੇ ਹੈ।
ਆ ਮੈਂ ਹਾਂਜੀ।
ਸੰਘਰਸ਼ੀ ਲੋਕ ਵੀ ਲੜਦੇ ਹੁੰਦੇ ਨੇ। ਆਹ ਸਾਡਾ ਭਰਾ ਸਰਵਿੰਦਰ ਸਿੰਘ ਰਾਂਗਣਾ ਵੀ ਪਹੁੰਚ ਗਿਆ, ਤੜਕੇ ਦੇ ਫੋਨ ਕਰੀ ਨਾ, ਫੋਨ ਚੱਕਿਆ ਕਰੋ ਭਾਈ ਸਾਹਿਬ। ਹਾਂ, ਬਲਵਿੰਦਰ ਘਰਾਂਗਣਾ ਸਾਰੇ ਸੰਘਰਸ਼ ਲੜਦਾ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋੜ ਕੇ ਖੜਦਾ ਹੈ। ਤੁਸੀਂ ਸਾਰੇ ਖੜੇ ਹੋ, ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਇਹਨਾਂ ਦਾ ਸਾਥ ਦਈਏ। ਇੱਕ ਦਿਨ ਆਪਾਂ ਦਰੀ ਤੇ ਬੈਠੇ ਰਹਾਂਗੇ, ਕਿਤੇ ਨਹੀਂ ਕੁਛ ਹੁੰਦਾ। ਉਹ ਜਵਾਕ ਲਈ ਬੈਠੀ ਹੈ ਸਾਲ ਦਾ, ਫੌਜੀ ਦੇ ਘਰ ਵਾਲੀ ਸਾਲ ਦਾ ਜਵਾਕ ਲਈ ਬੈਠੀ ਹੈ, ਤੇ ਆਪਾਂ ਤੜਕੀ ਕਿਉਂ ਜਾਈਏ ਭਾਈ? ਐਸਡੀਐਮ ਸਾਹਿਬ ਆਪਣੇ ਖਾਤਰ ਹੀ ਹੈ, ਆਪੇ ਟੈਕਸ ਭਰਦੇ ਆ। ਡੇਢ ਸਾਲ ਦੀ ਜਦੋਂ ਇਹਨਾਂ ਦੇ ਫੋਨ ਬਲੈਕ ਲਿਸਟ 'ਚ ਪਾਏ ਨੇ, ਅੱਜ ਇਹਨਾਂ ਦੀ ਸੁਣ ਲੈਣਾ ਕਿ ਹਾਂ। ਫਿਰ ਉੱਥੇ ਪ੍ਰਵਾਸੀ ਲੇਬਰ ਲੱਗਦੀ ਆ ਕਿ ਭਾਈ ਇਹ ਤਾਂ ਡਿਊਟੀ ਦੇ ਹੁੰਦੇ ਨੇ, ਇਹਨਾਂ ਦੀਆਂ ਸਿੰਘਾਂ ਹੀ ਘਰੇ ਕੱਲੀਆਂ ਵਿਚਾਰੀਆਂ, ਉਹਨਾਂ ਕੋਲ ਨਾ ਕੋਈ ਆਧਾਰ ਕਾਰਡ, ਫਿਰ ਇਹਨਾਂ ਦੇ ਸੁਸਰੀ ਪੂਰਾ ਡਿੱਗਦਾ, ਇਹਨਾਂ ਦੇ ਬੱਚਿਆਂ ਦੇ ਵਿੱਚ ਫਰਿੱਜ ਜਾਂਦਾ, ਸਾਊਂਡ ਦੀ ਪੋਲਿਊਸ਼ਨ ਈਕੋ ਕਿੰਨੀ ਹੁੰਦੀ ਹੈ। ਫਿਰ ਜੇ ਉਹ ਪਹਿਲਾਂ ਲੱਗਿਆ ਆ ਕੇ ਪਬਲਿਕ ਡੋਮੇਨ ਚ ਹੋਏ ਕਹਿਣ ਵੀ ਸਾਡਾ ਸ਼ੈਲਰ ਪਹਿਲਾਂ ਲੱਗਿਆ, ਤੁਸੀਂ ਝੂਠੇ ਹੋ, ਆਪਾਂ ਉਹਦੀ ਹਾਮੀ ਭਰ ਦਈਏ ਭਾਈ ਠੀਕ ਹੈ, ਇਹ ਤਾਂ ਪ੍ਰੂਫ ਲਈ ਫਿਰਦੇ ਨੇ ਕੱਲਾ ਕੱਲਾ। ਸੋ ਆਪਾਂ ਆ ਗਏ, ਆ ਕੇ ਇੱਥੇ ਕੋਈ ਵੀ ਵੀਰ ਬੇਨਤੀ ਹੈ, ਜਿਹੜੇ ਆਗੂ ਨੇ, ਯੂਨੀਅਨਾਂ ਦੇ ਆਗੂ ਨੇ, ਉਹ ਵਿਚਾਰ ਵਟਾਂਦਰਾ ਕਰਨ, ਪਰ ਗੱਲ ਕਰ ਵਾਰੀ ਵਾਰੀ ਉਹਨਾਂ ਦੀਆਂ ਗੱਲਾਂ ਨਾ ਸੁਣ ਕੇ ਕਰੋ ਚਲੋ ਚੱਲੀਏ ਚਲੋ ਚੱਲੀਏ, ਹਾਏ ਆ ਜਾਣ ਦੋ, ਜਿਹੜੇ ਵਿਚਾਰੇ ਬੁਲਾਰੇ ਆਏ ਆ ਸਾਨੂੰ ਸੁਣ ਲੈਣ ਦੋ। ਫੌਜੀ ਲੜੇ ਨੇ ਇੰਨੀ ਦੂਰ, ਕਿਵੇਂ ਲੜੇ ਨੇ ਇਹ, ਇਹਨਾਂ ਨੂੰ ਸੁਣਾਉਣ ਮੈਂ ਕਹਿੰਦਾ ਨਸ਼ਾ ਟੱਪ ਵੀ ਜਾਵੇ ਚੁੰਡੀ ਕਿਸੇ ਪਾਸੇ ਦੀ, ਇਹ ਕਿਲੋ ਕਿਲੋ ਦੀਆਂ ਗੱਡੀਆਂ ਟਪਾ ਦਿੰਦੇ ਨੇ, ਭਰੀਆਂ ਹੋਈਆਂ ਗੱਡੀਆਂ ਚਿੱਟੇ ਦੀਆਂ ਹਾਥੀ ਟਪਾ ਦਿੰਦੇ ਨੇ, ਚਿੜੀ ਪੱਟ ਲੈਂਦੇ ਨੇ।
ਹੁਣ ਦਿਖਾਵਾ ਕਰ ਲਏ ਨੇ, ਕੀੜੀ ਮਾਰ ਰਹੇ ਨੇ, ਹਾਥੀ ਟਪਾ ਰਹੇ ਨੇ। ਕੀੜੀ ਮਾਰ ਕੇ ਸ਼ੇਰ ਨਹੀਂ ਮਰਦਾ ਜੀ। ਅਮਲੀ ਫੜ ਕੇ ਇੱਕ ਸੌ ਇਕਹੱਤਰ ਐਫ ਆਈ ਆਰ, ਇੱਕ ਸੌ ਇਕਿਆਸੀ ਐਫ ਆਈ ਆਰ, ਉਹੀ ਐਫ ਆਈ ਆਰ ਯਾਰ ਫੜ ਲਓ ਖਾਂ, ਢਾਓ ਖਾਂ ਘਰ ਰਾਣੋ ਦਾ, ਹੋਰ ਵੱਡੇ ਵੱਡੇ ਲੀਡਰਾਂ ਦਾ, ਸਤਿਕਾਰ ਕੌਰ ਐਮਐਲਏ ਦਾ, ਜਾਂ ਜਿਨ੍ਹਾਂ ਤੇ ਕਰਪਸ਼ਨ ਛੇ ਛੇ ਹਜ਼ਾਰ ਕਰੋੜ ਦੇ ਜਿਨ੍ਹਾਂ ਦਾ ਵੀ ਹੈਗਾ, ਢਾਓ ਉਹਨਾਂ ਦੇ ਘਰ। ਸਾਡੇ ਮਾਨਸਾ 'ਚ ਪੰਜਾਹ ਦੇ ਨਾਂ ਦੇ ਢਾਓ, ਪੈਂਤੀ ਪੈਂਤੀ ਪਰਚੇ ਉਹਨਾਂ ਦੇ। ਨਹੀਂ ਢਾਉਣਾ, ਦਿਖਾਵਾ ਕਰਨਾ ਸਰਕਾਰੀ ਥਾਵਾਂ ਨੂੰ ਢਾਹ ਕੇ। ਸਭ ਨੂੰ ਪਤਾ, ਪੱਤਰਕਾਰਾਂ ਨੂੰ ਵੀ ਪਤਾ ਹੈ। ਗੱਲ ਕਰ ਕੋਈ ਬੋਲਦਾ ਨਹੀਂ, ਜੇ ਕੁਛ ਯੂਨੀਅਨਾਂ ਜ਼ਰੂਰ ਬੋਲੀਆਂ ਨੇ ਇਹ ਗੱਲ ਤੇ। ਤੁਹਾਨੂੰ ਧੰਨਵਾਦ ਹੈ, ਫੌਜੀ ਦਾ ਸਾਥ ਦੇਵਾਂਗੇ ਆਖਰੀ ਸਾਹਾਂ ਤੱਕ, ਇਹ ਡਟੇ ਰਹਿਣ। ਜੋ ਵੀ ਆਗੂ ਫੈਸਲਾ ਕਰਨਗੇ ਉਹ ਸਿਰ ਮੱਥੇ। ਗੱਲ ਕਰ ਆਪਾਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।